ਇਨਾਂ ਦਾ ਤਾਂ ਜੀ ਕੋਈ ਉਹਦੇ ਵਿੱਚ ਰੋਲ ਹੀ ਨਹੀਂ ਹੈਗਾ ਇਹ ਤਾਂ ਜੀ ਦੋਨੇ ਦੋਨੇ ਇਹ ਮੁੰਡਾ ਤਾਂ ਜਿਹੜਾ ਹਰਜੀਤ ਸਿੰਘ ਹੈ ਜੀ ਇਹ ਤਾਂ ਕੱਲਾ ਸੀਗਾ ਇਹ ਮੁੰਡੇ ਨੂੰ ਕੁੱਟਰੇ ਸੀਗੇ ਉਧਰੋਂ ਆਉਂਦੇ ਸੀਗੇ ਜੀ ਮੇਰੇ ਮੁੰਡੇ ਦਾ ਜਨਮ ਦਿਨ ਸੀਗਾ ਇਹਨੇ ਤਾਂ ਜਨਮ ਦਿਨ ਮਨਾਉਣ ਵਾਸਤੇ ਮੇਰੇ ਦਿਓਰ ਦੇ ਮੁੰਡੇ ਨੂੰ ਲੈਣ ਗਿਆ ਤੇ ਇਹਨਾਂ ਨੇ ਖੜ ਕੇ ਇਹਨੂੰ ਪੁੱਛਣ ਲੱਗੇ ਵੀ ਕੀ ਗੱਲ ਹੋ ਗਈ ਜੀ ਇਹਨਾਂ ਨੇ ਕਿਹਾ ਕਹਿੰਦੇ ਜੀ ਇਹਨਾਂ ਨੇ ਤਾਂ ਕੁਝ ਨਹੀਂ ਪੁੱਛਿਆ ਉਹਨਾਂ ਮੁੰਡੇ ਨੇ ਜੀ ਇਹ ਡੇਗਲੇ ਉੱਥੇ ਦੋਨੇ ਇਹ ਉੱਥੇ ਇਕੱਠ ਹੋ ਗਿਆ ਜੀ ਬਹੁਤ ਜ਼ਿਆਦੇ ਇਹਨਾਂ ਤਾਂ ਮਸਾਂ ਕੱਢ ਕੇ ਲਿਆਏ ਨੇਗੇ ਜੀ ਹੋਸਾ ਇਹ ਦੇਖੀ ਸਾਰੀ ਸੁਣਣ ਹੈ ਤੁਹਾਨੂੰ ਬਿਲਕੁਲ ਬਣਾ ਕੋਈ अमन सिंह अमन की गलबात हुई है हुई है की हो तो गया सारी कहानी गलबात कुछ नहीं हुई जी कि मुंडे जा रहे थे ਬਾਰਲੇ ਉਹਨਾਂ ਨੇ ਸੂਆ ਮਾਰਿਆ ਮੈਂ ਇੱਕ ਥਾਵੇਂ ਖੜਾ ਰਹਾ ਇਹਨਾਂ ਨੇ ਆ ਕੇ ਮੈਨੂੰ ਫੜਿਆ ਠੀਕ ਆ ਇਹਨਾਂ ਨੇ ਲੱਤਾਂ ਤੋੜੀਆਂ ਮਰੀਆਂ ਜਗਤਾਰ ਸਿੰਘ ਤੇ ਉਹਨਾਂ ਕੀ ਆਈ ਮਨਜੀਤ ਸਿੰਘ ਜੀ ਇਹਨਾਂ ਨੇ ਮੇਰੀ ਲੱਤਾਂ ਵੀ ਤੋੜੀਆਂ ਸਿਰ 'ਤੇ ਡੰਬੇ ਮਾਰੇ ਨੇ ਆ ਬਾਹਾਂ ਤੋੜੀਆਂ ਨੇ ਦੋਨੀਆਂ ਇਧਰਲੀ ਬਾਹਾਂ ਟੁੱਟ ਗਈ ਇਧਰਲੀ ਵੀ ਟੁੱਟ ਗਈ ਗਾਲਾਂ ਕੱਢੀਆਂ ਕਹਿੰਦਾ ਕਹਿੰਦਾ ਚਮਾਰਾਂ ਨੂੰ ਕਹਿੰਦਾ ਮਾਰਾਂਗੇ ਕਹਿੰਦਾ ਅਸੀਂ ਮਜਬੀਆਂ ਨੂੰ ਮਾਰਾਂਗੇ ਬਹੁਤ ਕੁਝ ਬੋਲਿਆ ਜੀ ਗਾਲਾਂ ਗੱਡੀਆਂ ਨੇ ਸਾਨੂੰ ਕੌਣ ਨੇ ਉਹ ਉਹ ਮਨਜੀਤ ਤੇ ਹੁਣ ਇਹ ਕੀ ਆਦਨੋਈ ਹਾਂ ਜਿਹੜੇ ਪਿੰਡ ਦੀ ਘਟਣਾ ਇਹ ਘਟਣਾ ਹੈਗੀ ਹੈ ਆਪਣੇ ਹੋਈ ਤਾਂ ਆਪਣੀ ਉੱਥੇ ਆਈਏ ਕੀ ਇਹਦਨੋਈ ਭਾਈ ਗੁਰਦਾਸ ਲਵੇ ਜੀ ਭਾਈ ਗੁਰਦਾਸ ਲਵੇ ਘਟਣਾ ਹੋਈ ਹੈਗੀ ਪਿੰਡ ਹੈਗਾ ਉਹਨਾਂ ਦਾ ਚਾਹ ਕੌਣ ਨੇ ਉਹ ਮਨਜੀਤ ਸਿੰਘ ਨੂੰ ਪਤਾ ਨਹੀਂ ਇਹ ਕੌਣ ਨੇ ਉੱਪਰ ਪ੍ਰਧਾਨ ਨੇ ਇਹ ਕਮੇਟੀ ਦੇ ਪਤਾ ਨਹੀਂ ਕਿਹੜੀ ਪ੍ਰਧਾਨ ਨੇ ਕਮੇਟੀ ਦੇ ਚੁਣੀ ਹੋਰ ਦੇ ਹਾਂ ਹੀ ਉੱਥੋਂ ਦੇ ਨਹੀਂ ਹੁਣ ਕੀ ਮੰਗ ਕਰਦੇ ਹੁਣ ਮੰਗ ਕੁਝ ਨਹੀਂ ਕਰਦੇ ਛੰਟਨ ਇਨਸਾਫ ਚਾਹੀਦਾ ਈ ਸਾਡੀ ਲੱਤਾਂ ਤੋੜੀਆਂ ਨੇ ਜੀ ਸਾਰਾ ਕੁਝ ਕੀਤਾ ਹੁਣ ਨੀ ਸੰਸਦ ਅਸੀਂ ਬੇਕਸੂਰਾਂ ਹੀ ਦੋਨੇ ਮਨਪ੍ਰੀਤ ਕੋਰੇ ਵੀਰੇ ਵੀਰੇ ਇਹ ਗੱਲਬਾਤ ਵੀ ਇਹਨਾਂ ਦੇ ਸੱਤਾ ਵਿੱਚ ਕੀ ਲੱਗਦੇ ਨੇ ਕੀ ਇਹ ਇਹਨਾਂ ਦਾ ਤਾਂ ਜੀ ਕੋਈ ਉਹਦੇ ਵਿੱਚ ਰੋਲ ਹੀ ਨਹੀਂ ਹੈਗਾ ਇਹ ਤਾਂ ਜੀ ਦੋਨੇ ਦੋਨੇ ਇਹ ਮੁੰਡਾ ਤਾਂ ਜਿਹੜਾ ਹਰਜੀਤ ਸਿੰਘ ਹੈ ਜੀ ਇਹਦਾ ਕੱਲਾ ਸੀਗਾ ਇਹ ਮੁੰਡੇ ਨੂੰ ਕੁੱਟ ਰਹੇ ਸੀਗੇ ਉਧਰੋਂ ਆਉਂਦੇ ਸੀਗੇ ਜੀ ਮੇਰੇ ਮੁੰਡੇ ਦਾ ਜਰਮ ਦਿਨ ਸੀਗਾ ਇਹਨੇ ਤਾਂ ਜਰਮ ਦਿਨ ਮਨਾਉਣ ਵਾਸਤੇ ਮੇਰੇ ਦਿਉਰ ਦੇ ਮੁੰਡੇ ਨੂੰ ਲੈਣ ਗਏ ਤੇ ਇਹਨਾਂ ਨੇ ਖੜ ਕੇ ਇਹਨੂੰ ਪੁੱਛਣ ਲੱਗੇ ਵੀ ਕੀ ਗੱਲ ਹੋ ਗਈ ਜੀ ਇਹਨਾਂ ਨੇ ਕਿਹਾ ਕਹਿੰਦੇ ਜੀ ਇਹਨਾਂ ਨੂੰ ਤਾਂ ਕੁਝ ਨਹੀਂ ਪੁੱਛਿਆ ਉਹਨਾਂ ਨੂੰ ਮੁੰਡੇ ਨੇ ਜੀ ਇਹ ਡੇਗ ਲੇ ਉੱਥੇ ਦੋਨੇ ਇਹ ਉੱਥੇ ਇਕੱਠ ਹੋ ਗਿਆ ਜੀ ਬਹੁਤ ਜ਼ਿਆਦੇ ਇਹਨਾਂ ਤਾਂ ਮੱਸਾਂ ਕੱਢ ਕੇ ਲਿਆਏ ਨੇਗੇ ਜੀ ਉਸ ਵਾਲੇ ਵੀ ਕਿਹਨੇ ਕੀ ਪਤਾ ਉਹ ਮੁੰਡਾ ਕੀ ਨੋਆ ਦਾ ਆਪਣਾ ਜਗਤਾਰ ਸਿੰਘ ਜੀ ਹੁਣ ਕੀ ਮੰਗਦਾ ਹੁਣ ਮੰਗ ਤਾਂ ਇਹ ਕਰਦੀ ਆ ਵੀ ਜੇ ਮੇਰਾ ਮੁੰਡਾ ਬਿਨਾਂ ਕਸੂਰ ਤੋਂ ਕੁੱਟਿਆ ਬਿਨਾਂ ਮੰਗ ਅਸ ਤੋਂ ਕੁੱਟਿਆ ਇਹਨਾਂ ਨੇ ਵੀ ਮੈਨੂੰ ਇਨਸਾਫ ਚਾਹੀਦਾ ਵਾ ਸਤਗੁਰ ਸਿੰਘ ਸਤਗੁਰ ਜਿਨ੍ਹਾਂ ਦੀ ਕੁਰਤ ਮਾਰ ਲਈਏ ਤੁਹਾਡੇ ਕੀ ਲੱਗਦੇ ਕੀ ਗੱਲਬਾਤ ਹੈ ਉਹ ਮੇਰੇ ਬੇਟਾ ਜੀ ਹਰਜੀਤ ਸਿੰਘ ਇਹਨਾਂ ਦਾ ਜਨਮ ਦਿਨ ਸੀਗਾ ਜੀ ਇਹ ਮੇਰੇ ਆਪਦੇ ਮਰੀ ਮਾਸੀ ਦੇ ਪੋਤੇ ਨੂੰ ਆਪਦੇ ਭਰਾ ਨੂੰ ਮੇਰਾ ਪਤੀਜਾ ਲੱਗਦਾ ਉਹਨੂੰ ਲੈਣ ਗਿਆ ਸੀ ਘਰੋਂ ਤੋਂ ਜੀ ਇਹ ਰਾਸਤੇ ਜਿਹੜਾ ਅਮਨ ਮੁੰਡਾ ਜੀ ਇਹਨੂੰ ਉਹਨਾਂ ਨੇ ਫੜ ਰੱਖਿਆ ਸੀ ਜਿਹੜਾ ਆਪਣਾ ਮੁੰਡਾ ਵੀ ਮੇਰਾ ਹਰਜੀਤ ਸਿੰਘ ਜੀ ਇਹ ਇਨਸਾਨੀਅਤ ਤੌਰ ਤੇ ਪੁੱਛਣ ਗਿਆ ਵੀ ਤੁਸੀਂ ਇਹਨੂੰ ਕਿਉਂ ਕੁੱਟ ਮਾਰਦੇ ਹੋ ਨਾਲ ਹੀ ਉਹਨਾਂ ਨੂੰ ਢਾ ਲਿਆ ਇਹਨਾਂ ਨੂੰ ਦੋਨਾਂ ਦੀ ਕੁੱਟ ਮਾਰ ਕਰਕੇ ਇਹਨਾਂ ਨੂੰ ਪਹਿਲਾਂ ਤਾਂ ਗੱਡੀ 'ਚ ਸਿੱਟਿਆ ਜੀ ਗੱਡੀ 'ਚ ਪਿੰਡਾਂ 'ਚ ਘਮਾਉਂਦੇ ਰਹੇ ਜੀ ਘਮਾਉਂਦੇ ਰਹੇ ਇਹਨਾਂ ਨੂੰ ਮੰਦਰ ਦੇ ਪਤੇ ਸ਼ਬਦ ਬੋਲੇ ਜੀ 73 ਦਿੱਤੇ ਜੀ ਇਹਨਾਂ ਦੇ ਮੂੰਹ 'ਚ ਪਾਣੀ ਮੂਤ ਕੇ 73 ਦਿੱਤੇ ਜੀ ਇਹਨਾਂ ਦੇ ਮੂੰਹ 'ਚ ਜੋ ਉਹਨਾਂ ਨੇ ਬੱਚਿਆਂ ਨੇ ਦੱਸਿਆ ਜੀ ਸਾਨੂੰ ਤੇਰੇ ਨਾਲੇ ਸਾਡੇ ਜਾਤੀ ਪ੍ਰਤੀ ਜੀ ਬੋਲੇ ਜੀ ਇਹ ਇਹਨੇ ਕੁੱਟ ਇੱਕ ਆ ਜਗਤਾਰ ਸਿੰਘ ਲੱਡੀ ਜੀ ਇੱਕ ਮਨਜੀਤ ਸਿੰਘ ਰਾਚੂਣੀ ਉਹ ਕਿਸਾਨ ਯੂਨੀਅਨ ਦੇ ਆਗੂ ਨੇ ਜੀ ਕੁਝ ਕਿੰਨੀ ਮੰਗ ਕਰਦੇ ਅਸੰਤਾ ਦੇ ਇਨਸਾਫ ਦੀ ਮੰਗ ਕਰਦੇ ਆ ਜੀ ਇਹਨਾਂ ਦੇ ਐਸੀ ਐਕਟ ਲੱਗਣਾ ਚਾਹੀਦਾ ਜੀ ਸਤਗੁਰ ਸਿੰਘ ਸਤਗੁਰ ਜਿਨ੍ਹਾਂ ਦੀ ਕੁੜਤ ਮਾਰ ਲਈ ਉਹਦੇ ਕੀ ਲਾਗਦੇ ਕੀ ਹਲਵਾ ਉਹ ਮੇਰੇ ਬੇਟਾ ਜੀ ਹਰਜੀਤ ਸਿੰਘ ਇਹਨਾਂ ਦਾ ਜਨਮ ਦਿਨ ਸੀਗਾ ਜੀ ਇਹ ਮੇ ਆਪਦੇ ਮੇਰੀ ਮਾਸੀ ਦੇ ਪੋਤੇ ਨੂੰ ਆਪਦੇ ਭਰਾ ਨੂੰ ਮੇਰਾ ਪੁੱਤੀਜਾ ਲੱਗਦਾ ਉਹਨੂੰ ਲੈਣ ਗਿਆ ਸੀ ਘਰੋਂ ਤੂਈ ਇਹ ਰਾਸਤੇ ਜਿਹੜਾ ਅਮਨ ਮੁੰਡਾ ਜੀ ਇਹਨੂੰ ਉਹਨਾਂ ਨੇ ਫੜ ਰੱਖਿਆ ਸੀ ਜਿਹੜਾ ਆਪਣਾ ਮੁੰਡਾ ਵੀ ਮੇਰਾ ਹਰਜੀਤ ਸਿੰਘ ਜੀ ਇਹ ਇਨਸਾਨੀਅਤ ਤੌਰ ਤੇ ਪੁੱਛਣ ਗਿਆ ਵੀ ਤੁਸੀਂ ਇਹਨੂੰ ਕਿਉਂ ਕੁੱਟ ਮਾਰਦੇ ਹੋ ਨਾਲ ਹੀ ਉਹਨਾਂ ਨੂੰ ਢਾ ਲਿਆ ਇਹਨਾਂ ਦੋਨਾਂ ਦੀ ਕੁੱਟਮਾਰ ਕਰਕੇ ਇਹਨਾਂ ਨੂੰ ਪਹਿਲਾਂ ਤਾਂ ਗੱਡੀ 'ਚ ਸਿੱਟਾ ਜੀ ਗੱਡੀ 'ਚ ਪਿੰਡਾਂ 'ਚ ਕਮਾਉਂਦੇ ਰਹੇ ਜੀ ਕਮਾਉਂਦੇ ਰਹੇ ਜੀ ਇਹਨਾਂ ਨੂੰ ਮੰਦੇ ਦੇ ਪਤੇ ਸ਼ਬਦ ਬੋਲੇ ਜੀ 70 ਦਿੱਤੇ ਜੀ ਇਹਨਾਂ ਦੇ ਮੂੰਹ 'ਚ ਪਾਣੀ ਮੂਤ ਕੇ ਆ 70 ਦਿੱਤੇ ਜੀ ਇਹਨਾਂ ਦੇ ਮੂੰਹ 'ਚ ਜੋ ਉਹਨਾਂ ਨੇ ਬੱਚਿਆਂ ਨੇ ਦੱਸਿਆ ਜੀ ਸਾਨੂੰ ਤੇ ਨਾਲੇ ਸਾਡੇ ਜਾਤੀ ਪ੍ਰਤੀ ਜੀ ਬੋਲੇ ਜੀ ਇਹ ਇਹਨੇ ਕੁੱਟ ਇੱਕ ਆ ਜਗਤਾਰ ਸਿੰਘ ਲੱਡੀ ਜੀ ਇੱਕ ਮਨਜੀਤ ਸਿੰਘ ਰਾਚੂਣੀ ਉਹ ਕਿਸਾਨ ਯੂਨੀਅਨ ਦੇ ਆਗੂ ਨੇ ਜੀ ਸੰਤਾ ਦੀ ਇਨਸਾਫ ਦੀ ਮੰਗ ਕਰਦੇ ਆਂ ਜੀ ਇਹਨਾਂ ਦੇ ਐਸਸੀ ਐਕਟ ਲੱਗਣਾ ਚਾਹੀਦਾ ਜੀ ਕੀ ਨਾਮ ਹੈ ਤੁਹਾਡਾ ਦਰਸ਼ਨ ਸਿੰਘ ਕਾਂਗੜਾ ਹਾਂ ਜੀ ਤੁਹਾਨੂੰ ਕੀ ਗੱਲਬਾਤ ਹੋਈ ਆ ਤੁਸੀਂ ਤਸਵੀਰਾਂ ਵੀ ਦਿਖਾ ਰਿਹਾ ਸੀ ਮੈਂ ਦੇਖੋ ਇਹ 2-3 ਦਿਨ ਪਹਿਲਾਂ ਦੀ ਗੱਲ ਹੈ ਭਾਈ ਗੁਰਦਾਸ ਦੇ ਵਿੱਚ ਸਾਡਾ ਇੱਕ ਬੱਚਾ ਹੈ ਛੱਠੇ ਪਿੰਡ ਤੋਂ ਜਿਹੜਾ ਐਸਸੀ ਸਮਾਜ ਦਾ ਬੱਚਾ ਹਰਜੀਤ ਸਿੰਘ ਉਹ ਉੱਥੇ ਜਿਹੜਾ ਬੱਚਾ ਪੜਾਈ ਕਰ ਰਿਹਾ ਹੈਗਾ ਉਹ ਉੱਥੇ ਇੱਕ ਐਸ ਬੱਚੇ ਨੂੰ ਉਸਦੇ ਨਾਲ ਹੀ ਇੱਕ ਅਮਨ ਅਮਨ ਸਿੰਘ ਬੱਚਾ ਹੈ ਬਾਲੀਆਂ ਪਿੰਡ ਤੋਂ ਇਹ ਦੋਨੇ ਇਹ ਜਿਹੜੇ ਐਸਸੀ ਪਰਿਵਾਰ ਦੇ ਬੱਚੇ ਨੇ ਇਹ ਕਾਲਜ ਦੇ ਵਿੱਚ ਹੈਗੇ ਸੀਗੇ ਇਹਦਾ ਬੱਚੇ ਦਾ ਜਨਮ ਦਿਨ ਸੀਗਾ ਹਰਜੀਤ ਸਿੰਘ ਦਾ ਤਾਂ ਉੱਥੇ ਕਿਸੇ ਦਾ ਕੋਈ ਝਗੜਾ ਹੋ ਰਿਹਾ ਹੁਣ ਆਪਸ ਦੇ ਵਿੱਚ ਉਹ ਝਗੜੇ ਨੂੰ ਦੇਖਣ ਦੇ ਲਈ ਜਿਸ ਤਰ੍ਹਾਂ ਕੋਈ ਸ਼ੋਰ ਸ਼ਰਾਬਾ ਹੁੰਦਾ ਵੈਸੇ ਹੀ ਕੋਈ ਰੌਲਾ ਰੱਪਾ ਹੁੰਦਾ ਇਕੱਠ ਹੋਇਆ ਹੁੰਦਾ ਤਾਂ ਬੰਦਾ ਦੇਖਣ ਲੱਗ ਜਾਂਦਾ ਖੜ ਕੇ ਵੀ ਭਾਈ ਕੀ ਹੋਇਆਗਾ ਇਹ ਬੱਚਾ ਉੱਥੇ ਖੜ ਕੇ ਦੇਖਣ ਲੱਗਾ ਜਿਹੜੇ ਲੜਾਈ ਝਗੜਾ ਹੋ ਰੇ ਸੀਗਾ ਜਿਹੜੇ ਬੱਚਿਆਂ ਨੇ ਉਸ ਬੱਚੇ ਦੀ ਮਾਰਕੁੱਟ ਕੀਤੀ ਜਿਹੜਾ ਕੋਈ ਸੇਵਾਦਾਰ ਆ ਉਥੇ ਭਾਈ ਗੁਰਦਾਸ ਦੇ ਵਿੱਚ ਉਹ ਭੱਜ ਭੁੱਜ ਗਏ ਇਹੇ ਬੱਚਾ ਉੱਥੇ ਖੜਾ ਸੀਗਾ ਤਾਂ ਉਸ ਵਿਅਕਤੀ ਨੇ ਜਿਹੜਾ ਸੇਵਾਦਾਰ ਸੀ ਉਹਨੇ ਫੋਨ ਫਾਨ ਕਰਕੇ ਆਪਣੇ ਪਰਿਵਾਰ ਦੇ ਮੈਂਬਰ ਜਾਂ ਕੋਈ ਹੋਰ ਕਿਸਾਨ ਜੀ ਉਹਨਾਂ ਦੇ ਜਥੇਬੰਦੀ ਦੇ ਅੱਗੂ ਜਿਹੜੇ ਬੁਲਾ ਲਏ ਉੱਥੇ ਤਾਂ ਉਹਨਾਂ ਨੇ ਸਾਡਾ ਜਿਹੜਾ ਹਰਜੀਤ ਬੱਚਾ ਇਸੇ ਸਮਾਜ ਦਾ ਨਾਲ ਹੀ ਅਮਨ ਸਿੰਘ ਜਿਹੜਾ ਬੱਚਾ ਇਹਨਾਂ ਦੀ ਬੁਰੀ ਤਰ੍ਹਾਂ ਉਹਨਾਂ ਨੇ ਮਾਰਕੁੱਟ ਸ਼ੁਰੂ ਕਰਤੀ ਮਾਰਕੁੱਟ ਵੀ ਕੀ ਉਹਨਾਂ ਨੇ ਤੇਜ਼ ਹਥਿਆਰ ਦੇ ਨਾਲ ਸੂਏ ਵਗੈਰਾ ਨਾਲ ਤੇ ਹਮਲਾ ਕੀਤਾ ਜੋ ਦੱਸਿਆ ਪਰਿਵਾਰ ਨੇ ਵੀਡੀਓ ਚ ਵੀ ਨਜ਼ਰ ਆਉਂਦਾਗਾ ਉਹਨਾਂ ਨੇ ਤੇਜ ਹਥਿਆਰ ਦੇ ਨਾਲ ਇਹਨਾਂ ਤੇ ਹਮਲਾ ਕੀਤਾ ਬੁਰੀ ਤਰ੍ਹਾਂ ਮਾਰਕੁੱਟ ਕਰਕੇ ਅਧਮਰਾ ਕਰਕੇ ਇਹਨਾਂ ਨੂੰ ਜਾ ਕੇ ਥਾਣੇ ਸੁਟਿਆ ਜਦ ਕਿ ਇਹ ਅਣਮਨੁੱਖੀ ਤਸ਼ੱਦਦ ਹੈ ਕਿਸੇ ਬੱਚੇ ਨੂੰ ਤੁਸੀਂ ਬੰਨ੍ਹ ਕੇ ਉਹਦੀ ਬੁਰੀ ਤਰ੍ਹਾਂ ਜਿਹੜੀ ਮਾਰਕੁੱਟ ਕਰ ਰਹੇ ਹੋ ਜੇ ਉਹਨਾਂ ਦੇ ਮੁਤਾਬਕ ਇਹਨਾਂ ਬੱਚਿਆਂ ਦੇ ਵਿੱਚੋਂ ਮਾਰਕੁੱਟ 'ਚ ਕੋਈ ਸ਼ਾਮਲ ਹੈਗਾ ਵੀ ਸੀ ਕੋਈ ਤਾਂ ਕਾਨੂੰਨ ਕਾਦੇ ਵਾਸਤੇ ਹੈ ਜੀ ਸਾਡੇ ਥਾਣੇ ਕਾਦੇ ਵਾਸਤੇ ਬਣੇ ਅਦਾਲਤਾਂ ਕਾਦੇ ਵਾਸਤੇ ਨੇ ਤੁਸੀਂ ਇਹਨਾਂ ਨੂੰ ਬੱਚਿਆਂ ਦੇ ਖਿਲਾਫ ਕਾਰਵਾਈ ਕਰਾਉਂਦੇ ਇਹ ਨਹੀਂ ਹੈਗਾ ਤੁਸੀਂ ਆਪ ਵੀ ਉਹਨਾਂ ਨੂੰ ਮਾਰਕੁੱਟ ਕਰਨ ਲੱਗ ਜਓ ਇਹ ਬੜੀ ਹੀ ਨਿੰਦਣਯੋਗ ਘਟਨਾ ਹੈ ਜਿਹੜੇ ਜਾਤੀਵਾਦ ਨੂੰ ਪੈਦਾ ਕਰਦੀ ਹੈ ਜੋ ਦੱਸਿਆ ਬੱਚਿਆਂ ਨੇ ਕਿ ਜਾਤੀਪ੍ਰਤੀ ਵੀ ਅਪਸ਼ਬਦ ਬੋਲੇ ਨੇ ਉਹ ਮੈਨੂੰ ਨਹੀਂ ਪਤਾ ਬੋਲੇ ਨੇ ਨਹੀਂ ਬੋਲੇ ਕਿਉਂਕਿ ਪਰਚਾ ਤਾਂ ਐਸੀ ਐਕਟ ਬਣਦੀ ਹੈ ਜੇ ਨਹੀਂ ਵੀ ਬੋਲੇ ਤਾਂ ਵੀ ਬਣਦਾ ਸੈਕਸ਼ਨ 18 ਇਹਦੇ ਤਹਿਤ ਕਿਉਂਕਿ ਇਹ ਬੱਚਿਆਂ ਤੇ ਅਤਿਆਚਾਰ ਹੋਇਆ ਮਨੁੱਖੀ ਤਸ਼ੱਦਦ ਕੀਤਾ ਗਿਆ ਅਸੀਂ ਇਨਸਾਫ ਦੀ ਮੰਗ ਕਰਦੇ ਆਂ ਅਸੀਂ ਪ੍ਰਸ਼ਾਸਨ ਨੂੰ ਪੁਲਿਸ ਪ੍ਰਸ਼ਾਸਨ ਨੂੰ ਮਿਲ ਕੇ ਬੇਨਤੀ ਵੀ ਕੀਤੀ ਹੈ ਵੀ ਜਿਹੜਾ ਜਿਹੜੇ ਵਿਅਕਤੀਆਂ ਨੇ ਇਸ ਬੱਚਿਆਂ ਦੇ ਉੱਪਰ ਅਣਮਨੁੱਖੀ ਤਸ਼ੱਦਦ ਕੀਤਾ ਹੈ ਜਿਨ੍ਹਾਂ ਨੇ ਇਹਨਾਂ ਦੀ ਪੂਰੀ ਤਰ੍ਹਾਂ ਮਾਰਕੁੱਟ ਕੀਤੀ ਹੈ ਡਾਕਟਰ ਦੀ ਓਪੀਨੀਅਨ ਲੈ ਕੇ ਇਹਨਾਂ ਦੇ ਖਿਲਾਫ ਤੁਰੰਤ ਜਿਹੜੀ ਕਾਰਵਾਈ ਕੀਤੀ ਜਾਵੇ ਉਹਦੇ ਨਾਲ ਨਾਲ ਜਿਹੜਾ ਐਸਸੀਐਸਟੀ ਐਕਟ ਦਾ ਮੁਕੱਦਮਾ ਵੀ ਇਹਨਾਂ ਤੇ ਦਰਜ ਕਰਕੇ ਇਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ